ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿੱਥੇ ਇੱਕ ਨੌਜਵਾਨ ਮੁੰਡਾ rajvir jawanda ਦਾ ਸਕੂਨ ਗੀਤ ਗਾ ਰਿਹਾ ਆ ਤੇ ਆਵਾਜ਼ ਸੁਣ ਕੇ ਐਵੇਂ ਲੱਗਦਾ ਆ ਜਿਵੇਂ ਰਾਜਵੀਰ ਖੁਦ ਗਾ ਰਿਹਾ ਹੋਵੇ। ਪਰ ਸੱਚ ਇਹ ਆ, ਰਾਜਵੀਰ ਹੁਣ ਸਾਡੇ ਵਿੱਚ ਨਹੀਂ ਆ, ਪਰ ਉਸ ਦੀ ਆਵਾਜ਼, ਉਸ ਦੇ ਜਜ਼ਬਾਤ ਅੱਜ ਵੀ ਹਰ ਪੰਜਾਬੀ ਦੇ ਦਿਲ ਵਿੱਚ ਜਿੰਦਾ ਨੇ। ਅੱਜ ਇਹ ਨੌਜਵਾਨ ਜਦੋਂ ਉਸ ਦੀ ਤਰ੍ਹਾਂ ਗਾਉਂਦਾ ਆ ਤਾਂ ਲੱਗਦਾ ਐਵੇਂ ਆ ਜਿਵੇਂ ਰਾਜਵੀਰ ਦੀ ਰੂਹ ਉਸ ਦੇ ਰਾਹੀਂ ਬੋਲ ਰਹੀ ਹੋਵੇ। ਇਹ ਆਵਾਜ਼, ਇਹ ਜਜ਼ਬਾਤ ਸਾਨੂੰ ਫਿਰ ਤੋਂ ਉਹ ਯਾਦਾਂ ਵੱਲ ਵਾਪਸ ਲੈ ਜਾਂਦੇ ਨੇ ਜਦੋਂ ਰਾਜਵੀਰ ਗਾਉਂਦਾ ਹੁੰਦਾ ਸੀ ਤਾਂ ਸੇਮ ਇਸ ਮੁੰਡੇ ਵਾਂਗ ਗਾਉਂਦਾ ਹੁੰਦਾ ਸੀ। ਬਾਕੀ ਵਾਹਿਗੁਰੂ ਰਾਜਵੀਰ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੇ ਅਤੇ ਉਸ ਦੀ ਆਵਾਜ਼ ਸਾਡੇ ਦਿਲਾਂ ਵਿੱਚ ਹਮੇਸ਼ਾ ਜਿਉਂਦੀ ਰਹੇ। ਹੁਣ ਤੁਸੀਂ ਖੁਦ ਸੁਣੋ ਇਹ ਆਵਾਜ਼ ਤੇ ਕਮੈਂਟਾਂ 'ਚ ਦੱਸੋ ਕਿ ਤੁਹਾਨੂੰ ਵੀ ਲੱਗਦਾ ਆ ਜਿਵੇਂ ਰਾਜਵੀਰ ਆਪ ਹੀ ਗਾ ਰਿਹਾ ਹੋਵੇ। ਚਲੋ ਸੁਣੋ ਹੁਣ।
ਮੈਂ ਤੇਰੀ ਦਿਲਦਾਰ ਮਹਿਰਮਾ ਹਾਏ, ਰੂਹਾਂ ਦਾ ਸਾਡਾ ਪਿਆਰ ਮਹਿਰਮਾ। ਮੈਂ ਤੇਰੀ ਦਿਲਦਾਰ ਮਹਿਰਮਾ, ਰੂਹਾਂ ਦਾ ਸਾਡਾ ਪਿਆਰ ਮਹਿਰਮਾ। ਸੌ ਤੇਰੀ ਮੈਂ ਕਿਤੇ ਨਹੀਂ ਜਾਂਦੀ, ਲੈ ਫੜ ਕੁੰਜੀਆਂ ਮੇਰੇ ਹੁਸਨ ਦੀਆਂ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ ਆਦਤਾਂ ਰੁੱਸਣ ਦੀਆਂ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ ਆਦਤਾਂ ਰੁੱਸਣ ਦੀਆਂ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ। ਮੈਂ ਤੇਰੀ ਦਿਲਦਾਰ ਮਹਿਰਮਾ ਹਾਏ, ਰੂਹਾਂ ਦਾ ਸਾਡਾ ਪਿਆਰ ਮਹਿਰਮਾ। ਮੈਂ ਤੇਰੀ ਦਿਲਦਾਰ ਮਹਿਰਮਾ, ਰੂਹਾਂ ਦਾ ਸਾਡਾ ਪਿਆਰ ਮਹਿਰਮਾ। ਸੌ ਤੇਰੀ ਮੈਂ ਕਿਤੇ ਨਹੀਂ ਜਾਂਦੀ, ਲੈ ਫੜ ਕੁੰਜੀਆਂ ਮੇਰੇ ਹੁਸਨ ਦੀਆਂ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ ਆਦਤਾਂ ਰੁੱਸਣ ਦੀਆਂ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ ਆਦਤਾਂ ਰੁੱਸਣ ਦੀਆਂ। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ।
ਹਾਂਜੀ, ਪੈਂਦਾ ਨਾ ਭੁਲੇਖਾ ਫਿਰ ਰਾਜਵੀਰ ਦੀ ਆਵਾਜ਼ ਦਾ? ਸੱਚ ਸੱਚ ਦੱਸਿਓ, ਝੂਠ ਨਾ ਬੋਲਿਓ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਰਾਜਵੀਰ ਵਰਗੇ ਲੈਜੈਂਡ ਦੀਆਂ ਯਾਦਾਂ ਤੁਹਾਡੇ ਤੱਕ ਹਮੇਸ਼ਾ ਪਹੁੰਚਾਉਂਦੇ ਰਹਾਂਗੇ।